ਅਕਾਲ ਜੀ। ਵੈਨਿਊ ਆਈ ਸੀ ਆਪਣੇ ਕੋਲੇ ਤੇ ਆਪਾਂ ਇਹਦੀਆਂ ਬਾਰੀਆਂ ਤੇ ਮਗਰਿਆੜ ਰੰਗ ਮਾਰਿਆ। ਮਾੜਾ ਬਰੀਕੀ ਦੇ ਵਿੱਚ ਪੈ ਕੇ ਚੈੱਕ ਕਰੋ ਬਾਈ, ਕਿਵੇਂ ਲੱਗਦਾ ਕੰਮ ਤੁਹਾਨੂੰ। ਜਮਾ ਨਵੀਂ ਗੱਡੀ ਆ ਬਾਈ ਅਗਲੇ ਦੀ, ਠੀਕ ਹੈ। ਤੇ ਅਗਲਾ ਆਂਦਾ ਵੀ ਬਾਈ ਮਾੜਾ ਮੋਟਾ ਵੀ ਆਪਾਂ ਨੌ ਜਿੰਨਾ ਵੀ ਨਹੀਂ ਕੱਚ ਛੱਡਣਾ, ਤੇ ਆਪਾਂ ਛੱਡਿਆ ਵੀ ਨਹੀਂ। ਤੇ ਪੂਰਾ ਵਧੀਆ ਤਰੀਕੇ ਨਾਲ ਕੋਰਾਂ ਕਰਾਂ ਪੂਰੀਆਂ ਵਧੀਆ ਸਿਰੇ, ਪੂਰਾ ਵਧੀਆ ਕੰਮ ਹੋ ਗਿਆ ਤੇ ਕਸਟਮਰ ਵੀ ਬਾਗੋ ਬਾਗ ਤੇ ਅਸੀਂ ਤਾਂ ਬਾਈ ਹੋਣਾ ਹੀ ਹੈਗਾ। ਤੇ ਸਾਡੇ ਪੇਜ ਨੂੰ ਜਰੂਰ ਫੋਲੋ ਕਰੋ ਨਵੀਆਂ ਨਵੀਆਂ ਵੀਡੀਓ ਦੇਖਣ ਲਈ ਤੇ ਕੰਮ ਕਰਾਉਣ ਲਈ ਮਿਲੋ ਜਰੂਰ ਜੀ। ਧੰਨਵਾਦ। ਅਕਾਲ ਜੀ। ਵੈਨਿਊ ਆਈ ਸੀ ਆਪਣੇ ਕੋਲੇ ਤੇ ਆਪਾਂ ਇਹਦੀਆਂ ਬਾਰੀਆਂ ਤੇ ਮਗਰਿਆੜ ਰੰਗ ਮਾਰਿਆ। ਮਾੜਾ ਬਰੀਕੀ ਦੇ ਵਿੱਚ ਪੈ ਕੇ ਚੈੱਕ ਕਰੋ ਬਾਈ, ਕਿਵੇਂ ਲੱਗਦਾ ਕੰਮ ਤੁਹਾਨੂੰ। ਜਮਾ ਨਵੀਂ ਗੱਡੀ ਆ ਬਾਈ ਅਗਲੇ ਦੀ, ਠੀਕ ਹੈ। ਤੇ ਅਗਲਾ ਆਂਦਾ ਵੀ ਬਾਈ ਮਾੜਾ ਮੋਟਾ ਵੀ ਆਪਾਂ ਨੌ ਜਿੰਨਾ ਵੀ ਨਹੀਂ ਕੱਚ ਛੱਡਣਾ, ਤੇ ਆਪਾਂ ਛੱਡਿਆ ਵੀ ਨਹੀਂ। ਤੇ ਪੂਰਾ ਵਧੀਆ ਤਰੀਕੇ ਨਾਲ ਕੋਰਾਂ ਕਰਾਂ ਪੂਰੀਆਂ ਵਧੀਆ ਸਿਰੇ, ਪੂਰਾ ਵਧੀਆ ਕੰਮ ਹੋ ਗਿਆ ਤੇ ਕਸਟਮਰ ਵੀ ਬਾਗੋ ਬਾਗ ਤੇ ਅਸੀਂ ਤਾਂ ਬਾਈ ਹੋਣਾ ਹੀ ਹੈਗਾ। ਤੇ ਸਾਡੇ ਪੇਜ ਨੂੰ ਜਰੂਰ ਫੋਲੋ ਕਰੋ ਨਵੀਆਂ ਨਵੀਆਂ ਵੀਡੀਓ ਦੇਖਣ ਲਈ ਤੇ ਕੰਮ ਕਰਾਉਣ ਲਈ ਮਿਲੋ ਜਰੂਰ ਜੀ। ਧੰਨਵਾਦ।